ਜਿਹੜਾ ਮੁੱਦਾ ਆ ਜ਼ਿਆਦਾ ਗੰਭੀਰ ਬਣਿਆ ਆ, ਕਿਉਂਕਿ ਹਰ ਇੱਕ ਜ਼ਿਮੀਂਦਾਰ ਦੇਖੋ ਹੁਣ ਕੰਮ ਦੇ ਵਿੱਚ ਫਸਿਆ ਆ। ਜਦੋਂ ਕੋਈ ਫਸਲ ਵੇਚਣ ਦੀ ਵੀ ਗੱਲ ਆਉਂਦੀ ਆ ਜਾਂ ਬੀਜਣ ਦੀ ਗੱਲ ਆਉਂਦੀ ਆ, ਜ਼ਿਮੀਂਦਾਰ ਨੂੰ ਹਰ ਟਾਈਮ ਰੋਡਾਂ ਤੇ ਆ ਕੇ ਬੈਠਣਾ ਪੈਂਦਾ, ਕਿਉਂਕਿ ਇਹ ਇੱਕ ਮਤਈ ਮਾਂ ਵਾਲਾ ਵਿਤਕਰਾ ਆ ਜ਼ਿਮੀਂਦਾਰਾਂ ਨਾਲ ਹੋ ਰਿਹਾ। ਹੁਣ ਦੇਖੋ ਅਸੀਂ ਇਹ ਝੋਨੇ ਦੇ ਵਿੱਚ ਪਹਿਲਾਂ ਹੀ ਜ਼ਿਮੀਂਦਾਰ ਡੁੱਬ ਗਿਆ, ਵੀਹ ਤੋਂ ਥੱਲੇ ਸਾਡੀ ਜਿਹੜਾ ਝਾੜ ਆ ਪ੍ਰਤੀ ਕੁਇੰਟਲ ਖੇਤ ਦਾ ਰਿਹਾ। ਹੁਣ ਉਹਦੇ ਨਾਲ ਵੀ ਸਾਡਾ ਬਹੁਤ ਵੱਡਾ ਨੁਕਸਾਨ ਹੋਇਆ। ਉਲਟਾ ਹੁਣ ਸਾਡੇ ਜੇ ਆਉਣ ਵਾਲੀ ਫਸਲ ਆ, ਉਹ ਜੇ ਕਣਕ ਦੀ ਬਿਜਾਈ ਅਸੀਂ ਟਾਈਮ ਸਿਰ ਨਹੀਂ ਕਰਦੇ, ਸਾਨੂੰ ਉਹਦੇ ਦਾ ਵੀ ਘਾਟਾ ਬਹੁਤ ਵੱਡਾ ਪੈਣਾ, ਕਿਉਂਕਿ ਫਿਰ ਤਾਂ ਅਸੀਂ ਬਿਲਕੁਲ ਜ਼ਿਮੀਂਦਾਰ ਖਤਮ ਸਾਡਾ ਹੁੰਦਾ ਜਾਂਦਾ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਸਾਡਾ ਵੱਧ ਤੋਂ ਵੱਧ ਸਾਥ ਤਾਂ ਦੇਣ ਸਾਡਾ ਕਮ ਸੇ ਕਮ, ਕਿਉਂਕਿ ਇਹ ਜਿਹੜੀ ਇੱਕ ਚੇਨ ਚੱਲੀ ਓ ਆ ਸਾਡੇ ਜ਼ਿਮੀਂਦਾਰ ਤੇ ਸਾਰੇ ਦੇਖੋ ਦੁਕਾਨਦਾਰ ਇੱਕ ਦੂਏ ਤੇ ਡਿਪੈਂਡ ਆ। ਸਾਡੇ ਹਾੜੀ ਸਾਉਣੀ ਸਾਡੇ ਜਿਹੜੇ ਹਿਸਾਬ ਹੁੰਦੇ ਆ, ਉਹ ਦੁਕਾਨਦਾਰ ਵੀ ਜ਼ਿਮੀਂਦਾਰ ਵੱਲ ਨੂੰ ਦੇਖਦਾ। ਜੇ ਜ਼ਿਮੀਂਦਾਰ ਦੇ ਪੱਲੇ ਕੁਛ ਹੋਊਗਾ ਤਾਂ ਤਦੇ ਕਰੂਗਾ। ਫਸਲ ਸਾਡੀ ਨਹੀਂ ਟਾਈਮ ਨਾਲ, ਪਰਾਲੀ ਦੇ ਮੁੱਦੇ ਤੇ ਅੱਗ ਸਾਨੂੰ ਲਾਉਣ ਨਹੀਂ ਦੇਣੀ, ਕਣਕ ਸਾਨੂੰ ਇਹ ਨਹੀਂ ਬੀਜਣ ਨਹੀਂ ਦੇਣੀ, ਡਾਇਆ ਸਾਨੂੰ ਇਹ ਨਹੀਂ ਦੇਣਾ। ਦੱਸੋ ਫਿਰ ਜ਼ਿਮੀਂਦਾਰ ਕੀ ਕਰੂਗਾ ਜੀ ਅੱਗੇ? ਇਸ ਕਰਕੇ ਸੀ ਐਮ ਸਾਹਿਬ ਨੂੰ ਵੀ ਬੇਨਤੀ ਆ ਕਿ ਜਿਹੜੇ ਡਾਏ ਦੇ ਰਹਿ ਗਿਆ, ਸਾਨੂੰ ਮਤਲਬ ਰੋਪੜ ਵਾਲਿਆਂ ਨਾਲ ਕੋਈ ਪ੍ਰੋਬਲਮ ਨਹੀਂ ਹੈਗੀ। ਪਿਛਲੇ ਸਾਲ ਚਲੋ ਉਹਨਾਂ ਦੀ ਆਈ ਵੀ ਆ, ਸਾਡਾ ਨਵੇਂ ਸ਼ਹਿਰ ਦਾ ਜੋ ਡਾਇਆ ਖਾਦ ਆ ਉਹ ਪੂਰਾ ਕੀਤਾ ਜਾਵੇ। ਉਸ ਤੋਂ ਬਾਅਦ ਨਵੇਂ ਸ਼ਹਿਰ ਆਪਣੇ ਰੋਪੜ ਜ਼ਿਲ੍ਹੇ ਦਾ ਇੱਥੇ ਰੈਕ ਲਵਾਇਆ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਜੀ।
ਸਾਰੇ ਪੰਜਾਬ 'ਚ ਸ਼ੁਰੂ ਹੈ। ਇੱਕ ਤਾਂ ਪਹਿਲਾਂ ਹੜ੍ਹਾਂ ਦੇ ਕਰੋਪੀ ਨੇ ਜਿਹੜਾ ਨੁਕਸਾਨ ਕਰਤਾ ਕਿਸਾਨੀ ਦਾ ਆ, ਦੂਜਾ ਜਿਹੜਾ ਹੁਣ ਜੇ ਡਾਇਆ ਨਹੀਂ ਮਿਲਦਾ ਸਮੇਂ ਸਿਰ ਤਾਂ ਕਣਕ ਦੀ ਬਿਜਾਈ ਡਾਏ ਤੋਂ ਬਿਨਾਂ ਅਸੰਭਵ ਹੈ। ਤੇ ਸਾਡੀ ਜਿਹੜੀ ਜ਼ਮੀਨ ਹੈ ਉਹਨੂੰ ਖਾਦ ਜ਼ਰੂਰੀ ਹੈ। ਜਿਹੜੇ ਸਾਡੇ ਬੀਜ ਆਉਂਦੇ ਹੈ ਉਹਨਾਂ ਦੇ ਲਈ ਜੇ ਅਸੀਂ ਖਾਦ ਨਹੀਂ ਪਾਉਂਦੇ ਤਾਂ ਜਿਹੜੀ ਕਣਕ ਦੀ ਪੈਦਾਵਾਰ ਹੈ ਬਹੁਤ ਹੀ ਘਟ ਜਾਣੀ ਹੈ, ਜਿਹਦੇ ਨਾਲ ਸਾਡੇ ਟੀਚੇ ਵੀ ਨਹੀਂ ਪੰਜਾਬ ਦੇ ਪੂਰੇ ਹੋਣੇ। ਜਿੱਥੇ ਸਾਨੂੰ ਕਿਸਾਨੀ ਨੂੰ ਘਾਟਾ ਪੈਣਾ, ਉੱਥੇ ਸਰਕਾਰ ਦਾ ਟੀਚਾ ਵੀ ਨਹੀਂ ਪੂਰਾ ਹੋਣਾ। ਇਸ ਕਰਕੇ ਕਿਸਾਨੀ ਜਿਹੜੀ ਬਹੁਤ ਫਿਕਰਮੰਦ ਹੈ। ਸਵੇਰ ਤੋਂ ਹੀ ਸਾਰੇ ਜ਼ਿਲ੍ਹੇ ਦੇ ਕਿਸਾਨ ਜਿਹੜੇ ਆ ਉਹ ਫੋਨਾਂ ਤੇ ਪੁੱਛ ਰਹੇ ਆ ਵੀ ਜਿਹੜਾ ਰੈਕ ਲੱਗਿਆ ਉਹ ਕਿਹਨੂੰ ਮਿਲਣਾ ਆ, ਤੇ ਇੱਥੇ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਜਿਹੜਾ ਉਹ ਆ ਕੇ ਇਹ ਯਕੀਨ ਦਿਵਾਉਣ ਨੂੰ ਤਿਆਰ ਨਹੀਂ ਹੈਗਾ ਵੀ ਤੁਹਾਡਾ ਜਿਹੜਾ ਕੋਟਾ ਆ ਜਿੰਨਾ ਨਵੇਂ ਸ਼ਹਿਰ ਜ਼ਿਲ੍ਹੇ ਨੂੰ ਚਾਹੀਦਾ ਉਹ ਪੂਰਾ ਕੀਤਾ ਜਾਊਗਾ। ਦੂਜੇ ਪਾਸੇ ਜੇ ਜਿਹੜੇ ਇੱਥੇ ਰਾਜਨੀਤਿਕ ਲੋਕ ਬੈਠੇ ਆ, ਜਿਹੜੇ ਜ਼ਿਲ੍ਹੇ ਨੂੰ ਕਹਿੰਦੇ ਆ ਵੀ ਅਸੀਂ ਜ਼ਿਲ੍ਹੇ ਦੇ ਇੰਚਾਰਜ ਹੈ, ਉਹਨਾਂ ਦਾ ਵੀ ਕੋਈ ਇਹਦੇ ਪੱਖੀ ਜਵਾਬ ਹੈ ਨਹੀਂ। ਇਸ ਕਰਕੇ ਕਿਸਾਨਾਂ 'ਚ ਫਿਕਰਮੰਦੀ ਦੇ ਕਰਕੇ ਅਸੀਂ ਇੱਥੇ ਕਹਿੰਦੇ ਉਨੀ ਦੇਰ ਤੱਕ ਅਸੀਂ ਕਿੱਦਾਂ ਜਾਈਏ ਛੱਡ ਕੇ, ਜੇ ਸਾਡੀ ਜਿਹੜੀ ਖਾਦ ਹੈ ਇਸ ਜ਼ਿਲ੍ਹੇ ਨੂੰ ਜਿਹੜੀ ਕੋਟਾ ਚਾਹੀਦਾ ਉਹ ਜਾ ਕੇ ਬਾਹਰ ਜਾ ਰਿਹਾ। ਅਸੀਂ ਬਾਹਰ ਦਾ ਵੀ ਜਿਹੜਾ ਪੰਜਾਬ ਦਾ ਕਿਸਾਨ ਆ ਅਸੀਂ ਉਹਨਾਂ ਦੇ ਦੋਖੀ ਨਹੀਂ ਹੈ। ਅਸੀਂ ਕਹਿੰਦੇ ਸਰਕਾਰ ਨੇ ਜਿਹੜੀ ਕਹਿੰਦੀ ਆ ਸਾਢੇ ਪੰਜ ਲੱਖ ਟਨ ਦਾ ਮੈਂ ਜਿਹੜਾ ਕੋਟਾ ਪੂਰਾ ਕਰਨਾ, ਹਜੇ ਸਾਢੇ ਤਿੰਨ ਲੱਖ ਟਨ ਜਿਹੜੀ ਖਾਦ ਹੈ ਉਹੀ ਪਹੁੰਚੀ ਹੈ, ਬਾਕੀ ਜਿਹੜੀ ਦੋ ਲੱਖ ਟਨ ਖਾਦ ਹੈ ਉਹ ਹਜੇ ਆ ਹੀ ਨਹੀਂ ਰਹੀ। ਉਹਦੇ ਲਈ ਕਦੋਂ ਆਉਣੀ ਹੈ, ਟੈਂਡਰ ਕਦੋਂ ਲੱਗਣਾ, ਉਹ ਜਿਹੜੀਆਂ ਬਹੁਤ ਗੁੰਝਲਦਾਰ ਜਿਹੜੀ ਹੈਗੀ ਹੈ, ਕਿਉਂਕਿ ਲਗਾਤਾਰ ਜਿਹੜੀ ਆ ਬਿਜਾਈ ਆ ਸ਼ੁਰੂ ਆ।
ਸ਼ਾਰਟੇਜ ਜਿਹੜੀ ਹਰ ਵਾਰ ਯੂਰੀਆ ਦੀ ਡਾਏ ਦੀ ਆ ਰਹੀ ਆ, ਤੇ ਐਤਕੀ ਜਿਹੜੀ ਜ਼ਿਆਦਾ ਸ਼ਾਰਟੇਜ ਆ ਗਈ ਆ, ਤੇ ਕਾਫੀ ਏਰੀਆ ਜੇ ਹੜ੍ਹ ਹੜ੍ਹ ਨੇ ਵੀ ਮਾਰਿਆ ਆ ਤਾਂ ਵੀ ਜਿਹੜੀ ਸ਼ਾਰਟੇਜ ਆ ਰਹੀ ਆ। ਔਰ ਹੁਣ ਸਾਡੇ ਖਾਦ ਅਸੀਂ ਤਸੱਲੀ ਬਖਸ਼ ਸਾਨੂੰ ਆਉਂਦੀ ਆ ਖਾਦ, ਕੋਈ ਗੱਲ ਨਹੀਂ, ਪਰ ਇੱਥੋਂ ਖਦਸ਼ਾ ਇਹ ਆ ਵੀ ਜਿੰਨੀ ਖਾਦ ਸਾਨੂੰ ਅੱਜ ਆਈ ਆ ਉਹਦੇ ਚੋਂ ਵੱਡਾ ਹਿੱਸਾ ਉੱਪਰਲੀ ਸਰਕਾਰ ਦੇ ਕਹਿਣ ਤੇ ਰੋਪੜ ਨੂੰ ਦਿੱਤਾ ਜਾ ਰਿਹਾ। ਰੋਪੜ ਵਾਲੇ ਸਾਡੇ ਦੁਸ਼ਮਣ ਨਹੀਂ ਹੈਗੇ। ਅਸੀਂ ਕਹਿੰਦੇ ਆ ਵੀ ਰੋਪੜ ਦਾ ਇੱਕ ਰੈਕ ਹੋਰ ਲੱਗ ਜਵੇ, ਰੋਪੜ ਵਾਲੇ ਆਪਣਾ ਰੈਕ ਨਵੇਂ ਸ਼ਹਿਰ ਦੇ ਸਟੇਸ਼ਨ ਤੇ ਲਵਾ ਲੈਣ। ਇਹ ਕਿਹੜਾ ਸਾਡੇ ਸਟੇਸ਼ਨ ਪੇ ਦਾ ਆ, ਸਾਰਿਆਂ ਦਾ ਹਿੰਦੁਸਤਾਨ ਸਾਰਿਆਂ ਦਾ ਹੀ ਆ। ਪਰ ਇਹ ਗੱਲ ਨਾਲ ਹੈਗੀ ਆ ਵੀ ਜਿੰਨਾ ਚਿਰ ਨਵਾਂ ਸ਼ਹਿਰ ਜ਼ਿਲ੍ਹੇ ਦੀ ਡਿਮਾਂਡ ਨਹੀਂ ਪੂਰੀ ਹੁੰਦੀ, ਨਵਾਂ ਸ਼ਹਿਰ ਮੁੜ ਕੇ ਮੂੰਹ ਚੱਕ ਚੱਕ ਕੇ ਉੱਪਰ ਨੂੰ ਦੇਖੇ ਵੀ ਮੈਨੂੰ ਕਿੱਥੋਂ ਖਾਦ ਮਿਲਣੀ ਆ। ਜ਼ਿਆਦਾ ਕੋਈ ਜ਼ਿੰਮੇਵਾਰ ਅਫਸਰ ਆਵੇ ਇੱਥੇ, ਉਹ ਸਾਨੂੰ ਇਹ ਵਿਸ਼ਵਾਸ ਦਵਾਵੇ ਵੀ ਜੇ ਅਸੀਂ ਅੱਜ ਦਿੱਤੀ ਆ ਉਹਨਾਂ ਨੂੰ, ਕੱਲ੍ਹ ਨੂੰ ਅਸੀਂ ਖਾਦ ਸਾਨੂੰ ਲਿਆ ਕੇ ਦੇ ਦਿਆਂਗੇ ਤੇ ਅਸੀਂ ਆਪਣੇ ਆਪਣੇ ਘਰਾਂ ਨੂੰ ਚੱਲ ਜਾਣਾ ਆ ਜੇ ਸਾਨੂੰ ਖਾਦ ਮਿਲ ਜਾਂਦੀ ਆ। ਦੇਖੋ ਫਸਲ ਹੁਣ ਹੈਗੀ ਆ ਬਹੁਤ, ਐਤਕੀ ਗਿੱਲ ਜਿਹੜੀ ਆ ਮੀਂਹਾਂ ਕਰਕੇ ਬਣੀ ਓ ਆ, ਲੋਕਾਂ ਨੇ ਸਾਰਿਆਂ ਨੇ ਗਿੱਲ ਦੱਬ ਦਿੱਤੀ ਆ ਤੇ ਕਣਕ ਦੀ ਬਿਜਾਈ ਜਿਹੜੀ ਆ ਸ਼ੁਰੂ ਆ ਲਗਭਗ। ਤੇ ਇਸ ਵੇਲੇ ਜਿਹੜੀ ਖਾਦ ਆ ਵੱਖ ਜਾਣੀ, ਲੋਕਾਂ ਦਾ ਦਿਲ ਧੜਕਦਾ ਆ। ਖਾਦ ਤੇ ਬਿਨਾਂ ਜਿਹੜਾ ਡਾਏ ਤੇ ਬਿਨਾਂ ਕਣਕ ਦਾ ਹੋਣਾ ਮੁਸ਼ਕਲ ਹੈ। ਨਾਲ ਦੀ ਨਾਲ ਆਲੂ ਆ, ਮਟਰ ਲੱਗ ਰਹੇ ਆ, ਸਬਜ਼ੀ ਲੱਗ ਰਹੀ ਸਾਰੀ, ਤੇ ਖਾਦ ਦੀ ਬਹੁਤ ਡਿਮਾਂਡ ਹੈ। ਉਹਦੇ ਲਈ ਅਸੀਂ ਚਾਹ ਰਹੇ ਹਾਂ ਵੀ ਜਿਹੜਾ ਨਵਾਂਸ਼ਹਿਰ ਪ੍ਰਸ਼ਾਸਨ ਹੈ, ਅਸੀਂ ਸਵੇਰ ਦਾ ਉਹਨਾਂ ਨੂੰ ਫੋਨਾਂ ਰਾਹੀਂ ਇਹ ਸੁਚੇਤ ਕਰ ਦਿੱਤਾ ਸੀਗਾ ਵੀ ਤੁਹਾਡੇ ਗਲ ਪੈਣਾ ਅਸੀਂ ਸਾਰਿਆਂ ਨੇ ਆ ਕੇ, ਜੇ ਤੁਸੀਂ ਇਹ ਨਹੀਂ ਰੋਕਦੇ ਤਾਂ ਤੁਹਾਡੇ ਗਲ ਪੈਣਾ ਆ, ਚਾਹੇ ਉਹ ਇੱਥੇ ਦਾ ਡੀਸੀ ਹੋਵੇ, ਇੱਥੇ ਦਾ ਹੋਰ ਪ੍ਰਸ਼ਾਸਨ ਹੋਵੇ, ਉਹਨਾਂ ਦੇ ਗਲ ਹੀ ਪਾਵਾਂਗੇ ਆਪਾਂ।
ਹੁਣ ਕਿੰਨਾ ਖਾਦ ਮਿਲਿਆ ਆਪਾਂ ਨੂੰ?
ਹਲੇ ਤਾਂ ਸਾਨੂੰ ਜਿਹੜੇ ਉਹ ਮਤਲਬ ਸਾਡਾ ਜਿਹੜਾ ਇੱਥੇ ਦਾ ਇਹ ਡੀਐਮ ਹੈ, ਉਹ ਡਿਮਾਂਡ ਕਰਦਾ ਵੀ ਮੈਨੂੰ ਇਕਹੱਤਰ ਤੇ ਪਝੱਤਰ ਟਰੱਕ ਚਾਹੀਦੇ ਆ, ਤੇ ਉਹਦੇ ਚੋਂ ਮੈਂ ਦੱਸਦਾ ਮੈਨੂੰ ਹਜੇ ਪੰਦਰਾਂ ਕੁ ਮਿਲੇ ਆ ਲਗਭਗ ਬਈ। ਬਾਕੀ ਹਜੇ ਫਿਰ ਹੁਣ ਅਸੀਂ ਜੇ ਕਿਸੇ ਦੇ ਯਕੀਨ ਤੇ ਕਹਿ ਵੀ ਲਈਏ ਤਾਂ ਇੰਨੇ ਟਰੱਕ ਕਿੱਦਾਂ ਪੂਰੇ ਹੋ ਜਾਊਗੇ? ਕਿਸੇ ਢੰਗ ਨਾਲ ਤਾਂ ਹੋਊਗੇ ਨਾ।
ਉਹ ਬਲਾਚੌਰ ਨੂੰ ਮਿਲਿਆ, ਨਵਾਂ ਸ਼ਹਿਰ ਨੂੰ, ਬੰਗੋ।
ਹਾਂ, ਬਲਾਚੌਰ ਦੇ ਅਸੀਂ ਜਿਹੜਾ ਸਾਡਾ ਇੱਥੇ ਜ਼ਿਲ੍ਹੇ ਵਾਲਾ ਆ, ਉਹਦਾ ਨਹੀਂ ਸਾਡਾ ਕੋਈ ਰੌਲਾ। ਉਹਦਾ ਹੁਣ ਜ਼ਿਲ੍ਹੇ ਨੂੰ ਤਾਂ ਜਾਣਾ ਹੀ ਆ ਨਾ ਕਿਤੇ ਨਾਲ। ਹੁਣ ਜਿਹਨਾਂ ਦੀ ਡਿਮਾਂਡ ਹੋਊਗੀ ਪਹਿਲਾਂ, ਜੇ ਨਵੇਂ ਸ਼ਹਿਰ ਨੂੰ ਪਹਿਲਾਂ ਮਿਲ ਗਈ ਹੋਊਗੀ, ਬਲਾਚੌਰ ਨੂੰ ਅੱਜ ਦੇ ਰਹੇ ਆ, ਇਦਾਂ ਹੀ ਹੋਰ ਸਾਰਿਆਂ ਨੂੰ ਮਿਲੀ ਜਾਣੀ ਆ। ਪਰ ਗੱਲ ਤਾਂ ਇਹ ਆ ਵੀ ਜਿਹੜੀ ਰੋਪੜ ਨੂੰ ਕੱਟ ਕੇ ਲੈ ਕੇ ਜਾ ਰਹੇ ਆ ਉਹ ਸਪੈਸ਼ਲ ਵਾ, ਉਹ ਮੰਤਰੀ ਮੰਡਲ ਦਾ ਤੋਂ ਸੀਐਮ ਦਾ ਜਿਹੜਾ ਮੈਨੂੰ ਲੱਗਦਾ ਕੋਈ ਏਦਾਂ ਹੋਈ ਹੋਵੇ।
ਅਗਲੀ ਡਿਮਾਂਡ ਕੀ ਹੈ, ਰਣਨੀਤੀ ਕੀ ਹੋਏਗੀ ਹੁਣ ਡਿਮਾਂਡ?
ਰਣਨੀਤੀ ਇਹ ਆ ਸਾਡੀ, ਜੇ ਇਹਦਾ ਪ੍ਰਸ਼ਾਸਨ ਦਾ ਕੋਈ ਆਏ ਆ ਤਾਂ ਠੀਕ ਹੈ, ਨਹੀਂ ਤਾਂ ਅਸੀਂ ਵੱਡੇ ਪੱਧਰ ਤੇ ਆਪਣੇ ਬੰਦਿਆਂ ਨੂੰ ਇਕੱਠੇ ਕਰਕੇ ਤੇ ਆਪਾਂ ਇਹ ਰੋਕਾਂਗੇ ਨਾ।
ਨਵਾਂ ਸ਼ਹਿਰ ਦੇ ਵਿੱਚ ਕਿਸਾਨਾਂ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਖਾਦ ਦਾ ਕੋਟਾ ਪਾਉਣ ਦੇ ਲਈ ਕਿਸਾਨਾਂ ਨੇ ਪ੍ਰਦਰਸ਼ਨ ਕੀਤਾ ਹੈ, ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ। ਖਾਦ ਦੇ ਕੋਟੇ ਦੀ ਮੰਗ ਕੀਤੀ ਜਾ ਰਹੀ ਹੈ। ਕਰੀਬ ਪਚੱਤਰ ਗੱਡੀਆਂ ਖਾਦ ਦੀ ਜ਼ਰੂਰਤ ਹੈ। ਇਹ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਹਰੇਕ ਜ਼ਿਲ੍ਹੇ ਦੇ ਵਿੱਚ ਸਿਰਫ ਪੰਦਰਾਂ ਗੱਡੀਆਂ ਆਈਆਂ ਨੇ, ਜਦਕਿ ਉਹਨਾਂ ਨੂੰ ਖਾਦ ਦੀਆਂ ਪਚੱਤਰ ਗੱਡੀਆਂ ਦੀ ਜ਼ਰੂਰਤ ਹੈ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਹੈ। ਤਾਂ ਨਵਾਂ ਸ਼ਹਿਰ ਦੇ ਵਿੱਚ ਕਿਸਾਨਾਂ ਦਾ ਇਹ ਪ੍ਰਦਰਸ਼ਨ ਦੇਖਣ ਨੂੰ ਮਿਲਿਆ ਹੈ। ਸਰਕਾਰ ਦੇ ਖਿਲਾਫ ਉਹਨਾਂ ਦੇ ਵੱਲੋਂ ਇਹ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਤਾਂ ਖਾਦ ਦਾ ਕੋਟਾ ਪਾਉਣ ਦੇ ਲਈ ਇਹਨਾਂ ਕਿਸਾਨਾਂ ਨੇ ਰੋਸ ਪ੍ਰਦਰਸ਼ਨ ਕੀਤਾ ਹੈ, ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ ਤੇ ਖਾਦ ਦੇ ਕੋਟੇ ਦੀ ਮੰਗ ਕੀਤੀ ਜਾ ਰਹੀ ਹੈ। ਇਹਨਾਂ ਨੇ ਕਿਹਾ ਕਿ ਸਾਨੂੰ ਪਚੱਤਰ ਗੱਡੀਆਂ ਦੀ ਜ਼ਰੂਰਤ ਹੈ, ਪਰ ਹਰ ਜ਼ਿਲ੍ਹੇ ਦੇ ਵਿੱਚ ਸਿਰਫ ਪੰਦਰਾਂ ਗੱਡੀਆਂ ਆਈਆਂ ਨੇ, ਜਿਸ ਦੇ ਨਾਲ ਇਹਨਾਂ ਨੂੰ ਪੂਰਾ ਨਹੀਂ ਪੈ ਰਿਹਾ ਹੈ। ਤਾਂ ਕਿਸਾਨਾਂ ਨੂੰ ਪਚੱਤਰ ਗੱਡੀਆਂ ਦੀ ਜ਼ਰੂਰਤ ਹੈ, ਤਾਂ ਖਾਦ ਇਹਨਾਂ ਨੂੰ ਪੂਰੀ ਨਹੀਂ ਪਹੁੰਚ ਰਹੀ ਹੈ, ਜਿਸ ਦੇ ਚੱਲਦਿਆਂ ਕਿਸਾਨਾਂ ਦੇ ਵੱਲੋਂ ਗੁੱਸੇ ਦੇ ਵਿੱਚ ਆ ਕੇ ਪ੍ਰਦਰਸ਼ਨ ਕੀਤਾ ਗਿਆ, ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ।